ਬਲਵੰਤ ਗਾਰਗੀ ਦੀ ਕਹਾਣੀ ਕਾਹਵਾ ਘਰ ਦੀ ਹਸੀਨਾ ਤੁਹਾਡੇ ਨਾਲ ਸਾਂਝੀ ਕਰਨ ਜਾ ਰਹੀ ਹਾਂ ਜੀ। ਤੁਸੀਂ ਸੁਣ ਰਹੇ ਹੋ YouTube channel Sweemedia. ਸੋ ਜਿਨ੍ਹਾਂ ਨੇ ਹਜੇ ਤੱਕ ਚੈਨਲ ਨੂੰ ਸਬਸਕ੍ਰਾਈਬ ਨਹੀਂ ਕੀਤਾ ਜੀ, ਪਲੀਜ਼ ਚੈਨਲ ਨੂੰ ਸਬਸਕ੍ਰਾਈਬ ਕਰ ਲਓ ਤਾਂ ਜੋ ਆਉਣ ਵਾਲੀਆਂ ਕਹਾਣੀਆਂ ਤੇ ਪੰਜਾਬੀ ਨਾਵਲਾਂ ਦੇ ਨੋਟੀਫਿਕੇਸ਼ਨ ਤੁਹਾਨੂੰ ਨਾਲ ਦੀ ਨਾਲ ਮਿਲ ਸਕਣ। ਸੋ ਕਹਾਣੀ ਸ਼ੁਰੂ ਕਰਦੇ ਹਾਂ ਜੀ, ਕਾਹਵਾ ਘਰ ਦੀ ਹਸੀਨਾ। ਜਦੋਂ ਰੰਡੀਆਂ ਦੇ ਪੇਸ਼ੇ ਦੇ ਖਿਲਾਫ ਕਾਨੂੰਨ ਪਾਸ ਹੋਇਆ ਤਾਂ ਲੰਡਨ ਦੀਆਂ ਸਾਰੀਆਂ ਗਸ਼ਤੀਆਂ ਦਾ ਧੰਦਾ ਠੱਪ ਹੋ ਗਿਆ। ਇਸ ਤੋਂ ਪਹਿਲਾਂ ਉਹ ਰਾਤ ਵੇਲੇ ਹਾਈਡ ਪਾਰਕ ਤੇ ਰੰਗੀਨ ਇਲਾਕਿਆਂ ਵਿੱਚ ਬਿਜਲੀ ਦੇ ਖੰਭਿਆਂ ਹੇਠ ਖੜ੍ਹੀਆਂ ਗਾਹਕਾਂ ਨੂੰ ਉਡੀਕਦੀਆਂ, ਪਰ ਹੁਣ ਪੁਲਿਸ ਵੱਲੋਂ ਸਖਤੀ ਹੋਣ ਕਰਕੇ ਉਹ ਅਲੋਪ ਹੋ ਗਈਆਂ ਸੀਗੀਆਂ। ਸੜਕਾਂ ਨੂੰ ਛੱਡ ਕੇ ਉਹਨਾਂ ਨੇ ਕਾਹਵਾ ਘਰਾਂ ਤੇ ਸ਼ਰਾਬਖਾਨਿਆਂ ਨੂੰ ਜਾ ਮੱਲਿਆ ਸੀਗਾ। ਰਣਧੀਰ ਨੇ ਇਹਨਾਂ ਗਸ਼ਤੀਆਂ ਨੂੰ ਸੜਕ ਉੱਤੇ ਖੜ੍ਹੇ ਰਾਤ ਨੂੰ ਤੱਕਿਆ ਸੀਗਾ। ਉਹਨਾਂ ਦੀਆਂ ਨਕਲੀ ਝਿੰਮਣੀਆਂ, ਸ਼ੋਖ ਲਿਪਸਟਿਕ, ਚਮਕਦਾਰ ਵਾਲੀਆਂ ਤੇ ਸੁਨਹਿਰੇ ਸੈਂਡਲ ਦੂਰੋਂ ਹੀ ਕੂਕ ਉੱਠਦੇ ਸਨ ਕਿ ਇਹ ਪੇਸ਼ਾ ਕਮਾਉਣ ਵਾਲੀਆਂ ਹਨ। ਇਹਨਾਂ ਵਿੱਚ ਸਰੋਂਦੀ ਸੁੰਦਰਤਾ ਤੇ ਰੋਮਾਂਸ ਅਸਲੋਂ ਗਾਇਬ ਸਨ। ਰਣਧੀਰ ਤਿੰਨ ਸਾਲ ਤੋਂ ਲੰਡਨ ਵਿੱਚ ਰਹਿ ਰਿਹਾ ਸੀ। ਉਹ ਭਾਰਤ ਵਿੱਚ ਸਰਕਾਰੀ ਦਫ਼ਤਰ ਵਿੱਚ ਕਮਰਸ਼ੀਅਲ ਆਰਟਿਸਟ ਸੀਗਾ। ਚੰਗੀ ਤਨਖਾਹ, ਪਰ ਸਰਕਾਰੀ ਦਫ਼ਤਰ ਵਿੱਚ ਇਸ਼ਤਿਹਾਰੀ ਤਸਵੀਰਾਂ ਬਣਾਉਂਦੇ ਬਣਾਉਂਦੇ ਉਹ ਅੱਕ ਗਿਆ ਸੀਗਾ। ਉਮਰ ਲੰਘਦੀ ਜਾ ਰਹੀ ਸੀ। ਲਕੀਰਾਂ ਵਾਹੁੰਦੇ ਵਾਹੁੰਦੇ ਵਕਤ ਵੀ ਉਸ ਦੇ ਮੱਥੇ ਉੱਤੇ ਲਕੀਰਾਂ ਵਾਹ ਰਿਹਾ ਸੀਗਾ। ਜ਼ਿੰਦਗੀ ਰਸਹੀਣ ਸੀਗੀ। ਕਮਰਸ਼ੀਅਲ ਆਰਟਿਸਟ ਹੋਣਾ ਜਾਂ ਜਲੇਬੀਆਂ ਤਲਣਾ ਇੱਕੋ ਗੱਲ ਸੀਗੀ। ਇਸ ਵਿੱਚ ਰੋਮਾਂਸ ਕਿੱਥੇ? ਰਣਧੀਰ ਕਿਸੇ ਰੋਮਾਂਸ ਦੀ ਤਲਾਸ਼ ਵਿੱਚ ਪੱਕੀ ਸਰਕਾਰੀ ਨੌਕਰੀ ਛੱਡ ਕੇ ਲੰਡਨ ਆ ਗਿਆ ਸੀਗਾ। ਇੱਥੇ ਉਹ ਕਈ ਮਹੀਨੇ ਗੁਰਦੁਆਰੇ ਰਿਹਾ, ਫਿਰ ਉਸ ਨੂੰ ਰਾਤ ਦੀ ਡਿਊਟੀ ਉੱਤੇ ਡਾਕਖਾਨੇ ਵਿੱਚ ਨੌਕਰੀ ਮਿਲ ਗਈ। ਆਰਟਿਸਟ ਹੋਣ ਕਰਕੇ ਉਸ ਨੂੰ ਕਾਹਵਾ ਘਰਾਂ ਵਿੱਚ ਜਾਣ ਦਾ ਠਰਕ ਸੀਗਾ। ਹਰ ਰੋਜ਼ ਦਿਨ ਵੇਲੇ ਉਹ ਇੱਕ ਇਤਾਲਵੀ ਕਾਹਵਾ ਘਰ ਵਿੱਚ ਜਾਂਦਾ, ਜਿੱਥੇ ਖੂੰਜੇ ਦੀ ਮੇਜ਼ ਮੱਲ ਕੇ ਉਹ ਘੰਟਿਆਂ ਬੱਧੀ ਬੈਠਾ ਕਾਹਵਾ ਪੀਂਦਾ। ਪਿਆਲਿਆਂ ਦੀ ਖਣਕ ਤੇ ਲੋਕਾਂ ਦੀ ਚਹਿਲ-ਪਹਿਲ ਉਸ ਨੂੰ ਚੰਗੀ ਲੱਗਦੀ। ਜਦੋਂ ਕੋਈ ਨਵਾਂ ਜੋੜਾ ਜਾਂ ਮੁੰਡੇ ਕੁੜੀਆਂ ਦਾ ਟੋਲਾ ਆ ਕੇ ਬੈਠਦਾ ਤਾਂ ਉਹ ਇੱਕ ਨਜ਼ਰ ਉਹਨਾਂ ਨੂੰ ਦੇਖ ਕੇ ਫਿਰ ਆਪਣਾ ਕੰਮ ਕਰਨ ਲੱਗ ਪੈਂਦਾ। ਉਹ ਇੱਕ ਤਰ੍ਹਾਂ ਦਾ ਹਾਜ਼ਰੀ ਲਵਾਉਣ ਵਾਲਾ ਰਜਿਸਟਰ ਸੀਗਾ। ਇੱਕ ਦਿਨ ਉਹ ਬੈਠਾ ਕੁਝ ਲਿਖ ਰਿਹਾ ਸੀ ਕਿ ਤਿੰਨ ਕੁੜੀਆਂ ਕੈਫੇ ਵਿੱਚ ਦਾਖਲ ਹੋਈਆਂ। ਉਹਨਾਂ ਨੇ ਅੱਧ ਮੁਕਾਏ ਚਿੱਤਰ ਤੇ ਡਰਾਇੰਗ ਪੇਪਰ ਗੋਲ ਕਰਕੇ ਕੱਛੇ ਮਾਰੇ ਹੋਏ ਸਨ। ਹੱਥਾਂ ਵਿੱਚ ਬੁਰਸ਼ ਤੇ ਰੰਗਦਾਰ ਪੈਨਸਲਾਂ ਸਨ। ਉਹ ਰਣਧੀਰ ਤੋਂ ਚਾਰ ਪੰਜ ਮੇਜ਼ ਛੱਡ ਕੇ ਪਰ੍ਹਾਂ ਬੈਠ ਗਈਆਂ। ਉਹਨਾਂ ਕਾਫੀ ਦੇ ਪਿਆਲੇ ਮੰਗਵਾਏ ਤੇ ਗੱਲਾਂ ਕਰਨ ਲੱਗੀਆਂ। ਤਿੰਨਾਂ ਨੇ ਮੋਕਲੇ ਸਵੈਟਰ ਪਾਏ ਹੋਏ ਸਨ। ਦੋ ਕੁੜੀਆਂ ਦੇ ਖੁੱਲ੍ਹੇ ਵਾਲ ਮੋਢਿਆਂ ਉੱਤੇ ਡਿੱਗ ਰਹੇ ਸਨ। ਤੀਜੀ ਨੇ, ਜੋ ਇਹਨਾਂ ਵਿੱਚੋਂ ਸਭ ਤੋਂ ਸੋਹਣੀ ਸੀ, ਰੇਸ਼ਮੀ ਸੁਨਹਿਰੇ ਵਾਲਾਂ ਦਾ ਅਜੰਤਾ ਜੂੜਾ ਕੀਤਾ ਹੋਇਆ ਸੀ। ਨਾ ਬੁੱਲ੍ਹਾਂ ਉੱਤੇ ਲਿਪਸਟਿਕ ਤੇ ਨਾ ਕੋਈ ਮੇਕਅਪ, ਸਿਰਫ ਅੱਖਾਂ ਵਿੱਚ ਕੱਜਲ ਦੀ ਡੋਰੀ ਜੋ ਪੇਂਟਰ ਕੁੜੀਆਂ ਅਕਸਰ ਲਾਉਂਦੀਆਂ ਸਨ। ਸਵੈਟਰ ਵਿੱਚ ਉਸ ਦੇ ਸਾਦਾ ਭਰਪੂਰ ਜੋਬਨਾਂ ਦਾ ਉਭਾਰ ਨਜ਼ਰ ਆ ਰਿਹਾ ਸੀਗਾ। ਇਸ ਹੁਸਨ ਵਿੱਚ ਪਵਿੱਤਰ ਆਕਰਸ਼ਣ ਸੀਗਾ। ਰਣਧੀਰ ਨੇ ਕਈ ਵਾਰ ਉਸ ਵੱਲ ਦੇਖਿਆ। ਉਹ ਕੰਵਲ ਫੁੱਲ ਵਾਂਗ ਅਭਿੱਜ ਬੈਠੀਆਂ ਆਪਣੀਆਂ ਸਹੇਲੀਆਂ ਨਾਲ ਹੱਸ-ਹੱਸ ਗੱਲਾਂ ਕਰ ਰਹੀ ਸੀ।
ਇਤਨੇ ਵਿੱਚ ਰਣਧੀਰ ਦਾ ਇੱਕ ਮਲੰਗ ਦੋਸਤ, ਜੋ ਇਨਕਲਾਬੀ ਜੋਸ਼ੀਲੀਆਂ ਨਜ਼ਮਾਂ ਲਿਖਣ ਕਾਰਨ ਫੜਿਆ ਗਿਆ ਸੀਗਾ ਤੇ ਦਸ ਸਾਲ ਹੋਏ ਆ ਮੈਕਸੀਕੋ ਤੋਂ ਨੱਠ ਕੇ ਲੰਦਨ ਆ ਵੜਿਆ ਸੀ, ਉਸ ਨਾਲ ਆ ਬੈਠਾ। ਰੰਗ ਤਬਈ, ਦਾੜ੍ਹੀ ਹਾਜ਼ੀਆਂ ਵਰਗੀ, ਨਾਂ ਫਰਾਂਸੀਸੀ। ਉਸ ਦੀ ਸੱਜੀ ਲੱਤ ਦੀ ਹੱਡੀ ਟੁੱਟੀ ਹੋਈ ਸੀਗੀ, ਇਸ ਲਈ ਉਹ ਲੰਗੜਾ ਕੇ ਤੁਰਦਾ ਸੀਗਾ। ਉਹ ਅਕਸਰ ਮੈਕਸੀਕੋ ਦੇ ਸ਼ਾਨਾਂ ਦੀ ਖੂਨੀ ਲੜਾਈ ਤੇ ਪੇਂਟਰਾਂ ਦੀਆਂ ਗੱਲਾਂ ਸੁਣਾਉਂਦਾ ਸੀਗਾ। ਰਣਧੀਰ ਨੇ ਉਸ ਨੂੰ ਕੌਫੀ ਦਾ ਪਿਆਲਾ ਪੇਸ਼ ਕੀਤਾ ਤੇ ਆਖਿਆ, ਪੇਂਟਰਾਂ ਦੀਆਂ ਦਾੜ੍ਹੀਆਂ ਉਲਝੀਆਂ ਤੇ ਹੜਬਾਂ ਨਿਕਲੀਆਂ ਹੁੰਦੀਆਂ ਹਨ, ਪਰ ਪੇਂਟਰ ਕੁੜੀਆਂ ਬਹੁਤ ਸੋਹਣੀਆਂ ਹੁੰਦੀਆਂ ਹਨ। ਉਹਨਾਂ ਨੂੰ ਔਰਤ ਦੇ ਸਰੀਰ ਦੀਆਂ ਗੋਲਾਈਆਂ ਤੇ ਲਚਕੀਲੇ ਅੰਗਾਂ ਦੇ ਰਹੱਸ ਦਾ ਗਿਆਨ ਹੁੰਦਾ ਹੈ। ਮੈਨੂੰ ਅਜਿਹੀਆਂ ਕੁੜੀਆਂ ਬਹੁਤ ਚੰਗੀਆਂ ਲੱਗਦੀਆਂ ਹਨ। ਫਰਾਂਸੀਸੀ ਭੁੱਖਾ ਸੀਗਾ। ਉਸ ਨੇ ਸੈਂਡਵਿਚ ਖਾਧੇ ਹੋਏ ਕਾਹਵੇ ਦਾ ਘੁੱਟ ਭਰ ਕੇ ਆਖਿਆ, ਜੇ ਪੇਂਟਰ ਦੇਖਣੇ ਨੇ ਤਾਂ ਮੈਕਸੀਕੋ ਜਾ। ਲੰਦਨ ਦੇ ਥੀਏਟਰ ਚੰਗੇ ਹਨ, ਪਰ ਪੇਂਟਰ ਇੱਕਦਮ ਰੱਦੀ। ਰਣਧੀਰ ਬੋਲਿਆ, ਲੰਦਨ ਵਿੱਚ ਦਿਨ ਬ ਦਿਨ ਪੇਂਟਰਾਂ ਦੀ ਗਿਣਤੀ ਵਧ ਰਹੀ ਹੈ। ਨਹੀਂ, ਗਸ਼ਤੀਆਂ ਦੀ ਗਿਣਤੀ ਵਧ ਰਹੀ ਹੈ। ਉਹ ਦੇਖ ਲੈ ਸਾਹਮਣੇ, ਜਿਸ ਵੱਲ ਉਂਗਲ ਕਰੇਂ ਬੁਲਾ ਦਿਆਂ। ਫਰਾਂਸਿਸ ਦੀ ਫੜ੍ਹਾਂ ਮਾਰਨ ਦੀ ਆਦਤ ਸੀਗੀ। ਰਣਧੀਰ ਨੇ ਉੱਤਰ ਦਿੱਤਾ, ਮੈਨੂੰ ਮੱਕਾਰ ਗਸ਼ਤੀਆਂ ਵਿੱਚ ਕੋਈ ਦਿਲਚਸਪੀ ਨਹੀਂ। ਸਵਾਦ ਤਾਂ ਤਦ ਹੈ ਜੇ ਤੂੰ ਇਹਨਾਂ ਵਿੱਚੋਂ ਕਿਸੇ ਨੂੰ ਬੁਲਾ ਕੇ ਦਿਖਾਵੇਂ ਤਾਂ। ਤੂੰ ਕਿਸੇ ਵੱਲ ਇਸ਼ਾਰਾ ਕਰ। ਰਣਧੀਰ ਨੇ ਉਸ ਪੇਂਟਰ ਕੁੜੀ ਵੱਲ ਇਸ਼ਾਰਾ ਕੀਤਾ ਜਿਸ ਦੇ ਸੁਨਹਿਰੀ ਅਜੰਤਾ ਜੂੜਾ ਜੂੜੇ ਨੇ ਉਸ ਨੂੰ ਖਿੱਚ ਰੱਖਿਆ ਸੀਗਾ। ਫਰਾਂਸਿਸ ਨੇ ਸ਼ੇਖੀ ਨਾਲ ਮੇਜ਼ ਉੱਤੇ ਮੁੱਕਾ ਮਾਰਿਆ ਤੇ ਆਖਿਆ, ਫਿਰ ਪਿੱਛੇ ਨਾ ਹਟ ਜਾਈਂ। ਉਹ ਉੱਠਿਆ ਤੇ ਕੈਦੋਂ ਦੀ ਤੋਰ ਕੁਰਸੀਆਂ ਤੋਂ ਬਚਦਾ ਉਹਨਾਂ ਦੀ ਮੇਜ਼ ਦੁਆਲੇ ਜਾ ਖੜ੍ਹਾ ਹੋਇਆ। ਰਣਧੀਰ ਡਰ ਰਿਹਾ ਸੀ ਕਿ ਸਾਲਾ ਜੁੱਤੀਆਂ ਪਵਾਏਗਾ। ਉਸ ਦੇਖਿਆ ਕਿ ਉਹ ਉਹਨਾਂ ਨਾਲ ਹੱਸ-ਹੱਸ ਗੱਲਾਂ ਕਰ ਰਿਹਾ ਸੀਗਾ। ਥੋੜ੍ਹੇ ਚਿਰ ਪਿੱਛੋਂ ਉਹ ਲੰਗੜਾਉਂਦਾ ਹੋਇਆ ਆਇਆ ਤੇ ਜੇਤੂ ਅੰਦਾਜ਼ ਵਿੱਚ ਬੋਲਿਆ, ਹੁਣੇ ਦੋ ਕੁੜੀਆਂ ਤੇਰੀ ਮੇਜ਼ ਉੱਤੇ ਆਉਣਗੀਆਂ, ਚੁਣ ਲਵੀਂ। ਰਣਧੀਰ ਦੀ ਦੁਬਿਧਾ ਤਾੜ ਕੇ ਉਸ ਆਖਿਆ, ਇਹਨਾਂ ਨੂੰ ਪੇਂਟਰ ਨਾ ਸਮਝ, ਇਹ ਗਸ਼ਤੀਆਂ ਦਾ ਨਵਾਂ ਢੰਗ ਹੈ ਪੁਲਿਸ ਤੋਂ ਬਚਣ ਦਾ। ਆਪਣੇ ਆਪ ਨੂੰ ਸ਼ਰੀਫ ਤੇ ਆਰਟਿਸਟਿਕ ਰੂਪ ਵਿੱਚ ਪੇਸ਼ ਕਰਦੀਆਂ ਹਨ। ਇਹ ਬੁਰਸ਼ ਤੇ ਅੱਧ ਮੁੱਕੀਆਂ ਤਸਵੀਰਾਂ ਬਸ ਦਰਸ਼ਨੀ ਹਨ। ਲਿਆ ਕੱਢ ਤਿੰਨ ਸ਼ਿਲਿੰਗ, ਮੈਂ ਟੇਟ ਗੈਲਰੀ ਜਾਣਾ ਆ। ਇਤਨੇ ਵਿੱਚ ਅਜੰਤਾ ਜੂੜੇ ਵਾਲੀ ਕੁੜੀ ਤੇ ਉਸ ਦੀ ਇੱਕ ਸਾਥਣ ਉਹਨਾਂ ਕੋਲ ਆ ਗਈਆਂ। ਰਣਧੀਰ ਅਦਬ ਨਾਲ ਉੱਠਿਆ ਤੇ ਉਹਨਾਂ ਨੂੰ ਬੈਠਣ ਲਈ ਆਖਿਆ। ਫਰਾਂਸਿਸ ਉਸੇ ਤਰ੍ਹਾਂ ਲੱਤਾਂ ਪਸਾਰੀ ਬੈਠਾ ਸਿਗਰਟ ਦਾ ਧੂੰਆਂ ਛੱਡਦਾ ਰਿਹਾ। ਉਹਨਾਂ ਦੀ ਜਾਣ ਪਛਾਣ ਕਰਾਉਂਦੇ ਉਹ ਬੋਲਿਆ, ਇਹ ਮੇਰੀਆਂ ਬੜੀਆਂ ਪੱਕੀਆਂ ਸਹੇਲੀਆਂ ਹਨ। ਲਓ ਬਈ, ਹੁਣ ਤੁਸੀਂ ਆਪਣੇ ਆਪਣੇ ਨਾਂ ਦੱਸ ਦਿਓ ਮੇਰੇ ਦੋਸਤ ਨੂੰ। ਅਜੰਤਾ ਜੂੜੇ ਵਾਲੀ ਦਾ ਨਾਂ ਲਿਜ਼ੀ ਸੀਗਾ ਤੇ ਦੂਜੀ ਦਾ ਮਾਰਥਾ। ਫਰਾਂਸਿਸ ਤਿੰਨ ਸ਼ਿਲਿੰਗ ਫੜ ਕੇ ਤੇ ਕੁੜੀਆਂ ਨੂੰ ਟਾਟਾ ਕਰਕੇ ਲੰਗ ਮਾਰਦਾ ਹੋਇਆ ਚਲਾ ਗਿਆ। ਕੁੜੀਆਂ ਨੇ ਸਿਗਰਟ ਸੁਲਗਾਏ ਤੇ ਪੁੱਛਿਆ, ਕਿਹੜੀ ਪਸੰਦ ਹੈ? ਦੋ ਔਰਤਾਂ ਨੂੰ ਸਾਹਮਣੇ ਬਿਠਾ ਇਹ ਕਹਿਣਾ ਕਿ ਉਹਨਾਂ ਵਿੱਚੋਂ ਇੱਕ ਪਸੰਦ ਹੈ ਤੇ ਦੂਜੀ ਨਹੀਂ, ਰਣਧੀਰ ਨੂੰ ਨੀਚ ਗੱਲ ਲੱਗਦੀ ਸੀ। ਬਾਜ਼ਾਰ ਵਿੱਚ ਗਾਜਰਾਂ ਦਾ ਭਾਅ ਕਰਦੇ ਹੋਏ ਵੀ ਬੰਦਾ ਦੁਕਾਨਦਾਰ ਦੀ ਘਟੀਆ ਗਾਜਰ ਨੂੰ ਨਹੀਂ ਨਿੰਦਦਾ ਗਾ। ਕਾਲੇ ਛੱਤਿਆਂ ਵਾਲੀ ਬੋਲੀ।
ਮੈਨੂੰ ਤੂੰ ਪਸੰਦ ਐ, ਕੀ ਖ਼ਿਆਲ ਐ?" ਰਣਧੀਰ ਦੀ ਨਜ਼ਰ ਲਿਜ਼ੀ ਵੱਲ ਜੰਮੀ ਹੋਈ ਸੀਗੀ। ਉਸ ਦਾ ਬਿਨਾਂ ਮੇਕਅੱਪ ਪਵਿੱਤਰ ਚਿਹਰਾ ਤੇ ਅਦੁੱਤੀ ਮੁਸਕਰਾਹਟ ਉਸ ਦਾ ਮਨ ਭਰਮਾ ਰਹੀ ਸੀ। ਇਤਨੀ ਸੋਹਣੀ ਕੋਮਲ ਕੁੜੀ ਭੈੜੀ ਨਹੀਂ ਹੋ ਸਕਦੀ। ਉਸ ਦਾ ਸੁਡੌਲ ਤੇ ਗੁੰਦਵਾਂ ਸਰੀਰ ਮੋਕਲੇ ਸਵੈਟਰ ਵਿੱਚੋਂ ਨਜ਼ਰ ਆ ਰਿਹਾ ਸੀ। ਉਹ ਉਸ ਨਾਲ ਕੋਈ ਸੌਦੇਬਾਜ਼ੀ ਨਹੀਂ ਸੀ ਕਰ ਸਕਦਾਗਾ, ਪਰ ਉਸ ਨੂੰ ਕੁਝ ਨਾ ਕੁਝ ਤਾਂ ਆਖਣਾ ਹੀ ਸੀਗਾ। "ਮੈਨੂੰ ਲਿਜ਼ੀ ਪਸੰਦ ਐ।" ਰਣਧੀਰ ਨੇ ਇਹ ਸ਼ਬਦ ਕੌੜੇ ਹੀਣੇ ਹੀਏ ਨਾਲ ਆਖੇ ਸੀਗੇ। ਮਿੰਟਾਂ ਵਿੱਚ ਹੀ ਭਾਅ ਦੀ ਗੱਲ ਹੋਈ ਸੀਗੀ। ਲਿਜ਼ੀ ਘਰ ਜਾਣ ਦੇ ਛੇ ਪੌਂਡ ਮੰਗਦੀ ਸੀ ਤੇ ਮਾਰਥਾ ਚਾਰ। ਰਣਧੀਰ ਨੇ ਲਿਜ਼ੀ ਨਾਲ ਗੱਲ ਪੱਕੀ ਕਰ ਲਈ। ਕਾਫ਼ੀ ਦਾ ਪਿਆਲਾ ਮੁਕਾ ਕੇ ਉਸ ਆਪਣੀਆਂ ਕਿਤਾਬਾਂ ਚੱਕੀਆਂ ਤੇ ਲਿਜ਼ੀ ਦੇ ਅੱਧ ਮੁਕਾਏ ਚਿੱਤਰ। ਮੁਸਕਰਾ ਕੇ ਬੋਲੀ, "ਇਹਨਾਂ ਚਿੱਤਰਾਂ ਵਿੱਚ ਤੇਰੇ ਘਰ ਚੱਲ ਕੇ ਰੰਗ ਭਰਾਂਗੇ।" ਟੈਕਸੀ ਵਿੱਚ ਬੈਠ ਕੇ ਉਹ ਦੋਵੇਂ ਉਸ ਕਮਰੇ ਵਿੱਚ ਪਹੁੰਚੇ ਜੋ ਰਣਧੀਰ ਨੇ ਇੱਕ ਬੁੱਢੀ ਮੇਮ ਤੋਂ ਕਿਰਾਏ ਉੱਤੇ ਲਿਆ ਹੋਇਆ ਸੀ। ਦਿਨ ਵੇਲੇ ਬੁੱਢੀ ਹਸਪਤਾਲ ਵਿੱਚ ਦਾਈ ਦਾ ਕੰਮ ਕਰਦੀ ਸੀ। ਸਵੇਰੇ ਦਸ ਵਜੇ ਜਾਂਦੀ ਤੇ ਸ਼ਾਮ ਨੂੰ ਪੰਜ ਵਜੇ ਮੁੜਦੀ ਸੀਗੀ। ਲਿਜ਼ੀ ਕਮਰੇ ਵਿੱਚ ਆਈ ਤਾਂ ਰਣਧੀਰ ਨੇ ਹੀਟਰ ਜਗਾਇਆ। ਝਟਪਟ ਚਾਹ ਦੀ ਕੇਤਲੀ ਸਟੋਵ ਉੱਤੇ ਰੱਖੀ ਤੇ ਅਲਮਾਰੀ ਵਿੱਚੋਂ ਪਲੇਟਾਂ ਪਿਆਲੇ ਕੱਢ ਕੇ ਮੇਜ਼ ਉੱਤੇ ਸਜਾਉਣ ਲੱਗਾ। ਬਦਾਮਾਂ ਵਾਲੀ ਪੇਸਟਰੀ ਤੇ ਚਾਕਲੇਟ ਕੇਕ ਜੋ ਉਸ ਰਸਤੇ ਵਿੱਚੋਂ ਖਰੀਦੇ ਸਨ, ਉਹ ਵੀ ਨਾਲ ਰੱਖ ਦਿੱਤੇ। ਸੁਰਖ਼ ਸ਼ੇਡ ਵਾਲਾ ਟੇਬਲ ਲੈਂਪ ਜਗਾ ਕੇ ਖੂੰਜੇ ਵਿੱਚ ਰੱਖ ਦਿੱਤਾ। ਇਸ ਦੀ ਹਲਕੀ ਸੂਹੀ ਰੌਸ਼ਨੀ ਨੇ ਕਮਰੇ ਵਿੱਚ ਨਿੱਘਾ ਰੋਮਾਂਟਿਕ ਵਾਤਾਵਰਨ ਕਾਇਮ ਕਰ ਦਿੱਤਾ ਸੀਗਾ। ਚਾਹ ਬਣਾ ਕੇ ਹਟਿਆ ਤਾਂ ਉਸ ਦੇਖਿਆ ਲਿਜ਼ੀ ਨੇ ਸਵੈਟਰ ਲਾਹ ਕੇ ਤਹਿ ਕਰਕੇ ਤਿਪਾਈ ਉੱਤੇ ਰੱਖ ਦਿੱਤਾ ਸੀ ਅਤੇ ਸਿਰਫ਼ ਕਾਲਾ ਸਕਰਟ ਪਾਈ ਕੁਰਸੀ ਉੱਤੇ ਬੈਠੀ ਸੀਗੀ। ਰਣਧੀਰ ਨੂੰ ਉਸ ਦੇ ਨੰਗੇ ਸੁਡੌਲ ਮੋਢੇ ਤੇ ਪਿੱਠ ਨਜ਼ਰ ਆਈ ਤੇ ਉਸ ਦੀ ਲੰਮੀ ਗੋਰੀ ਗਰਦਨ, ਜਿਸ ਉੱਤੇ ਦੋਧਾ ਛੱਲੀ ਦੇ ਵਾਲਾਂ ਵਾਂਗ ਲੂਈ ਸੀਗੀ। ਉਹ ਉਸ ਵੱਲ ਵਧਿਆ ਤੇ ਪਿੱਛੋਂ ਦੀ ਝੁਕ ਕੇ ਉਸ ਦੇ ਮੋਢਿਆਂ ਨੂੰ ਛੂਹਿਆ, ਜੋ ਸੂਹੀ ਰੌਸ਼ਨੀ ਵਿੱਚ ਦਮਕ ਰਹੇ ਸਨ। ਉਹ ਉਸ ਦੇ ਤਣੇ ਹੋਏ ਜ਼ੋਬਨਾਂ ਦੀ ਅਦਭੁਤ ਸੁੰਦਰਤਾ ਵੱਲ ਖਿੱਚਿਆ ਗਿਆ ਸੀਗਾ। ਲਿਜ਼ੀ ਨੇ ਉਸ ਦੇ ਮੱਥੇ ਨੂੰ ਥਪਕ ਕੇ ਆਖਿਆ, "ਪਹਿਲਾਂ ਛੇ ਪੌਂਡ।" ਇਸ ਰੋਮਾਂਸ ਨੂੰ ਉਸ ਦੇ ਕਾਰੋਬਾਰੀ ਸ਼ਬਦਾਂ ਨੇ ਭੰਗ ਕਰ ਦਿੱਤਾ। ਰਣਧੀਰ ਨੂੰ ਛੇ ਪੌਂਡਾਂ ਦੀ ਇਤਨੀ ਚਿੰਤਾ ਨਹੀਂ ਸੀ ਜਿਤਨੀ ਉਸ ਦੇ ਅਲੌਕਾਰੀ ਰੂਪ ਉੱਤੇ ਲੱਗ ਰਹੇ ਧੱਬੇ ਦੀ। ਉਸ ਆਖਿਆ, "ਮੈਂ ਤੈਨੂੰ ਛੇ ਦੀ ਥਾਂ ਦਸ ਪੌਂਡ ਦੇਣਾ ਚਾਹੁੰਦਾ ਹਾਂ, ਪਰ ਮੈਂ ਗਰੀਬ ਚਿੱਤਰਕਾਰ ਹਾਂ। ਮੇਰੇ ਕੋਲ ਪੈਸੇ ਘੱਟ ਤੇ ਜਜ਼ਬਾ ਵਧੇਰੇ ਹੈ। ਤੂੰ ਇਤਨੀ ਸੁੰਦਰ ਹੈ ਕਿ ਆਦਮੀ ਤੇਰੇ ਜਿਹੀ ਕੁੜੀ ਉੱਤੋਂ ਜਾਨ ਵੀ ਵਾਰ ਸਕਦਾ ਹੈ।" "ਮੈਨੂੰ ਜਾਨ ਨਹੀਂ ਚਾਹੀਦੀ, ਛੇ ਪੌਂਡ ਚਾਹੀਦੇ ਹਨ। ਤੇ ਜੇ ਤੇਰੇ ਕੋਲ ਪੈਸੇ ਨਹੀਂ ਤਾਂ ਮੈਂ।" ਉਸ ਨੇ ਤਿਪਾਈ ਉੱਤੇ ਰੱਖੇ ਸਵੈਟਰ ਵੱਲ ਹੱਥ ਵਧਾਇਆ। ਰਣਧੀਰ ਨੇ ਉਸ ਦਾ ਹੱਥ ਰੋਕ ਕੇ ਆਖਿਆ, "ਤੂੰ ਮੇਰੇ ਨਾਲ ਸੌਦਾ ਨਾ ਕਰ, ਇਸ ਨਾਲ ਮੈਨੂੰ ਦੁੱਖ ਹੁੰਦਾ ਏ। ਮੈਂ ਤੈਨੂੰ ਛੇ ਪੌਂਡ ਦੇਵਾਂਗਾ, ਪਰ ਤੂੰ ਉਹਨਾਂ ਨੂੰ ਮੇਰੇ ਵੱਲੋਂ ਸਿਰਫ਼ ਤੋਹਫ਼ਾ ਸਮਝੀਂ, ਤੇਰੀ ਸੁੰਦਰਤਾ ਦੀ ਭੇਟ। ਮੈਂ ਤੈਨੂੰ ਇੱਕ ਰੇਸ਼ਮੀ ਚੁੰਨੀ ਵੀ ਦੇਵਾਂਗਾ ਜੋ ਮੈਂ ਭਾਰਤ ਤੋਂ ਲੈ ਕੇ ਆਇਆ ਸਾਂ।" ਉਸ ਨੇ ਸੂਟਕੇਸ ਵਿੱਚੋਂ ਸਿਆਹ ਰੇਸ਼ਮੀ ਚੁੰਨੀ ਕੱਢੀ ਤੇ ਲਿਜ਼ੀ ਦੇ ਨੰਗੇ ਮੋਢਿਆਂ ਉੱਤੇ ਪਾ ਦਿੱਤੀ। ਇਸ ਦੇ ਸੁਨਹਿਰੀ ਪੱਲੇ ਉਸ ਦੇ ਮੋਢਿਆਂ ਤੇ ਛਾਤੀ ਤੋਂ ਤਿਲਕ ਰਹੇ ਸਨ।
ਉਸ ਨੇ ਚੁੰਨੀ ਨੂੰ ਮੋਢਿਆਂ ਤੋਂ ਲਾਹ ਕੇ ਜਾਂਚਿਆ ਤੇ ਬੋਲੀ, "ਬਹੁਤ ਸੋਹਣੀ ਏ, ਮੇਰੇ ਲਈ ਏ?" "ਹਾਂ, ਦੋ ਪੌਂਡ ਦੀ ਹੋਵੇਗੀ।" ਰਣਧੀਰ ਬੋਲਿਆ, "ਇਹ ਮੇਰੇ ਵੱਲੋਂ ਤੋਹਫ਼ਾ ਹੈ। ਤੇਰੇ ਵਰਗੀ ਸੋਹਣੀ ਕੁੜੀ ਮੈਂ ਨਹੀਂ ਦੇਖੀਗੀ। ਮੇਰੇ ਦਿਲ ਵਿੱਚ ਤੇਰੇ ਲਈ ਅਥਾਹ ਪਿਆਰ ਜਾਗ ਉੱਠਿਆ ਹੈ। ਮੈਂ ਤੇਰੇ ਅਧੀਨ ਹੋ ਕੇ ਤੇਰੀ ਪੂਜਾ ਕਰਨੀ ਚਾਹੁੰਦਾ ਹਾਂ, ਤੇਰੇ ਨਿਮਿਤ ਆਪਣੇ ਇਸ ਗਰੀਬ ਕਮਰੇ ਵਿੱਚ। ਮੈਂ ਤੇਰੇ ਲਈ ਚਾਹ ਤਿਆਰ ਕੀਤੀ ਹੈ। ਚਾਹ ਪੀਂਦਿਆਂ ਤੇਰੇ ਨਾਲ ਗੱਲਾਂ ਕਰਨ ਨੂੰ ਜੀਅ ਕਰਦਾ ਸੀਗਾ।" ਉਹ ਉੱਠੀ ਤੇ ਉਸਨੇ ਚੁੰਨੀ ਨੂੰ ਵੀ ਤਹਿ ਕਰਕੇ ਸਵੈਟਰ ਉੱਤੇ ਰੱਖ ਦਿੱਤਾ। ਫਿਰ ਲਚਕ ਨਾਲ ਤੁਰਦੀ ਹੋਈ ਚਾਹ ਦੀ ਮੇਜ਼ ਕੋਲ ਆ ਕੇ ਬੈਠ ਗਈ। ਉਹ ਸ਼ਾਇਦ ਭੁੱਖੀ ਸੀ, ਕਿਉਂਕਿ ਉਸ ਨੇ ਬੜੇ ਚਾਅ ਨਾਲ ਪੇਸਟਰੀਆਂ ਤੇ ਕੇਕ ਖਾਣੇ ਸ਼ੁਰੂ ਕੀਤੇ ਤੇ ਚਾਹ ਦੇ ਘੁੱਟ ਭਰਨ ਲੱਗੀ। ਸੂਹੀ ਹਲਕੀ ਰੌਸ਼ਨੀ ਵਿੱਚ ਉਸ ਦੇ ਸੁਡੌਲ ਅੰਗ ਪਿਆਜ਼ੀ ਹੁਸਨ ਵਿੱਚ ਡੁੱਬੇ ਹੋਏ ਸਨ। ਚਾਹ ਪੀਂਦਿਆਂ ਉਹਨਾਂ ਨਿੱਕੀਆਂ-ਨਿੱਕੀਆਂ ਗੱਲਾਂ ਕੀਤੀਆਂ। ਉਸ ਦੇ ਹੁਸਨ ਨੇ ਰਣਧੀਰ ਨੂੰ ਸੌਦੇਬਾਜ਼ੀ ਦੀ ਦੁਨੀਆ ਤੋਂ ਦੂਰ ਲਿਆ ਖੜ੍ਹਾ ਕੀਤਾ ਸੀ ਅਤੇ ਉਹ ਇੱਕ ਆਦਰਸ਼ਮਈ ਰੋਮਾਂਸ ਦੇ ਸੁਪਨੇ ਲੈਂਦਾ ਉਸ ਦੇ ਭਰਪੂਰ ਸ਼ਬਾਬ ਨੂੰ ਤੱਕ ਰਿਹਾ ਸੀ, ਜੋ ਉਸ ਦੀ ਛੋਹ ਨੂੰ ਉਡੀਕ ਰਿਹਾ ਸੀ। ਉਸ ਦੀਆਂ ਅੱਖਾਂ ਵਿੱਚ ਡੋਰੇ ਸਨ, ਅੰਗਾਂ ਵਿੱਚ ਸੇਕ। ਉਹ ਪੂਰੀ ਤਰ੍ਹਾਂ ਪੰਘਰੀ ਬੈਠੀ ਸੀ। ਉਸ ਨੇ ਰਣਧੀਰ ਦੀ ਗੱਲ੍ਹ ਨੂੰ ਛੂੰਹਦਿਆਂ ਤੇ ਬੜੀ ਮੁਹੱਬਤ ਨਾਲ ਉਸ ਦੀ ਗਰਦਨ ਨੂੰ ਸਹਿਲਾਉਣ ਲੱਗੀ ਸੀ। ਰਣਧੀਰ ਅੰਦਰ ਕਿਰਮਚੀ ਲੀਕਾਂ ਦੌੜ ਗਈਆਂ ਸੀਗੀਆਂ। ਉਹ ਉਸ ਵੱਲ ਵਧਿਆ ਤਾਂ ਉਹ ਫੌਰਨ ਪਿੱਛੇ ਹਟ ਗਈ ਤੇ ਬੋਲੀ, "ਛੇ ਪੌਂਡ।" ਉਹ ਸਿਰ ਫੜ ਕੇ ਬੈਠ ਗਿਆ। ਬਿਜ਼ੀ ਉਸ ਦੇ ਰੋਮਾਂਸ ਨੂੰ ਉਧੇੜ ਕੇ ਇਸ ਦਾ ਅੰਦਰਲਾ ਪਾਸਾ ਦਿਖਾਉਣ ਉੱਤੇ ਤੁਲੀ ਹੋਈ ਸੀ। ਰਣਧੀਰ ਇਸ ਜਲੀਲ ਹਕੀਕਤ ਨੂੰ ਦੇਖਣਾ ਨਹੀਂ ਸੀ ਚਾਹੁੰਦਾ। ਉਹ ਉਸੇ ਤਰ੍ਹਾਂ ਉਸ ਦੇ ਸਾਹਮਣੇ ਅਧਨੰਗੀ ਬੈਠੀ ਸੀ ਅਤੇ ਉਸ ਨੂੰ ਭਰਮਾ ਰਹੀ ਸੀ। ਆਸ਼ਿਕ ਸੁੱਚੇ ਜਜ਼ਬੇ ਤੇ ਮਹਿਬੂਬ ਸਰੀਰ ਦੇ ਵਿਚਕਾਰ ਛੇ ਪੌਂਡ ਸਨ। ਉਹ ਉੱਠਿਆ ਤੇ ਉਸ ਨੇ ਜੇਬ ਵਿੱਚੋਂ ਸੱਤ ਪੌਂਡ ਕੱਢ ਕੇ ਬਿਜ਼ੀ ਦੀ ਹਥੇਲੀ ਉੱਤੇ ਰੱਖ ਦਿੱਤੇ। "ਇਹਨਾਂ ਨੂੰ ਸਾਂਭ ਲੈ, ਪਰ ਗਿਣੀਂ ਨਾ। ਮੈਂ ਤੈਨੂੰ ਪੂਰੇ ਛੇ ਪੌਂਡ ਨਹੀਂ ਦੇਣਾ ਚਾਹੁੰਦਾ ਗਾ, ਸੌਦਾ ਨਹੀਂ ਕਰਨਾ ਚਾਹੁੰਦਾ ਗਾ। ਮੈਨੂੰ ਤੇਰੇ ਨਾਲ ਮੁਹੱਬਤ ਹੈ। ਮੈਂ ਇਸ ਲਈ ਇਸ ਤਰ੍ਹਾਂ ਕਿਸੇ ਸੁੰਦਰੀ ਦੇ ਸਰੀਰ ਨੂੰ ਖਰੀਦਣਾ ਬੁਰਾ ਸਮਝਦਾ ਹਾਂ।" ਲਿਜ਼ੀ ਨੇ ਪੌਂਡ ਫੜ ਲਏ ਤੇ ਇੱਕ-ਇੱਕ ਕਰਕੇ ਉਹਨਾਂ ਨੂੰ ਗਿਣਿਆ। ਫਿਰ ਉੱਠੀ ਤੇ ਤਿਪਾਈ ਉੱਤੇ ਰੱਖ ਸਵੈਟਰ ਵਿੱਚ ਪਾਉਣ ਲੱਗ ਗਈ ਸੀਗੀ। ਰਣਧੀਰ ਸਿਰ ਫੜ ਕੇ ਉਸੇ ਤਰ੍ਹਾਂ ਬੈਠਾ ਕੁੜ੍ਹ ਰਿਹਾ ਸੀਗਾ। ਜਦੋਂ ਉਸ ਨੇ ਸਿਰ ਚੁੱਕਿਆ ਤਾਂ ਲਿਜ਼ੀ ਨੇ ਕਾਲਾ ਸਵੈਟਰ ਉਤਾਰ ਕੇ ਇੱਕ ਪਾਸੇ ਰੱਖ ਦਿੱਤਾ ਸੀ। ਉਹ ਖੜ੍ਹੀ ਉਸ ਨੂੰ ਉਡੀਕ ਰਹੀ ਸੀ।